ਹੁੰਦੀਆਂ ਧੀਆਂ ਜੜੀਆਂ ਨੇ ਮਾਂ ਬਾਪ ਦਾ ਦਰਦ ਬਣਾਉਂਦੀਆਂ ਨੇ ਤਾਂ ਜਿਵੇਂ ਜੇ ਪੁੱਤ ਵਡਾਉਣ ਨ ਜ਼ਮੀਨਾਂ ਧੀਆਂ ਦਰਦ ਦੁੱਠ ਵਡਾਉਂਦੀਆਂ ਨੇ ਇਹ ਧੀ ਜਿਹੜੀ ਹੈ ਆਪਣੇ ਪਿਤਾ ਦੇ ਨਾਲ ਫਲ ਵੇਚਦੀ ਹੈ ਰੇੜੀ ਦੇ ਉੱਪਰ ਅਤੇ ਆਪਣੀ ਪਿਤਾ ਦਾ ਸਹਾਰਾ ਬਣੀ ਹੋਈ ਹੈ ਜਿਵੇਂ ਧੀਆਂ ਜਿਹੜੀਆਂ ਨੇ ਹਮੇਸ਼ਾ ਮਾਂ ਪਿਓ ਦਾ ਦਰਦ ਸਮਝਦੀਆਂ ਨੇ ਤਾਂ ਇਹ ਦਸਵੀਂ ਚ ਪੜਦੀ ਹੈ ਪੂਜਾ ਨਾਮ ਦੀ ਇਹ ਧੀ ਅਤੇ ਆਪਣੇ ਪਿਤਾ ਦੇ ਨਾਲ ਫਲ ਦੀ ਰੇੜੀ ਦੇ ਉੱਪਰ ਫਲ ਵੇਚਦੀ ਹੋਈ ਨਜ਼ਰ ਆ ਰਹੀ ਹੈ ਇਹ ਤਸਵੀਰਾਂ ਅਮਰਸਰ ਦੀਆਂ ਨੇ ਉਮਰ ਛੋਟੀ ਹੈ ਪਰ ਆਪਣੇ ਪਿਤਾ ਦਾ ਸਹਾਰਾ ਜ਼ਰੂਰ ਬਣੀ ਹੋਈ ਹੈ ਬੇਟਾ ਜੀ ਨਾਮ ਜੀਏ ਤੁਹਾਡਾ ਮੇਰਾ ਨਾਮ ਪੂਜਾ ਹੈ ਮੈਂ 10ਵੀਂ ਕਲਾਸ ਵਿੱਚ ਪੜ੍ਹਦੀ ਹਾਂ ਸ਼੍ਰੀ ਆਸ਼ਰਮ ਸੀਨੀਅਰ ਸੈਂਟਰ ਸਕੂਲ ਵਿੱਚ ਮੈਂ ਪੜ੍ਹਦੀ ਹਾਂ ਬੇਟਾ ਜੀ ਉਮਰ ਕਿੰਨੀ ਹੈ ਤੁਹਾਡੀ ਮੇਰੀ ਉਮਰ ਹੈ 15 ਸਾਲ ਇਹ ਬੇਟਾ ਜੀ ਫਰੂਟ ਦੀ ਰੇੜੀ ਦੇ ਫਲ ਵੇਚ ਰਹੇ ਹੋ ਤੁਸੀਂ ਕਿਉਂ ਵੇਚ ਰਹੇ ਹੋ ਹਾਲਾਤ papa ਕੀ ਮਦਦ ਕਰਨਾ ਹੈ papa ਕੇ ਸੈਕੰਡ ਹੈਂਡ ਮੈਂ ਬੰਨਾ ਚਾਹਤੀ ਹਾਂ पापा की मदद करना पापा का आधा काम मैं कर लेती हूँ पापा का आधा काम पापा वो खुद कर लेते हैं इसलिए पापा का थोड़ा स्ट्रेस कम हो जाता है गर्मी या तो पापा आधा काम खुद कर लेते आधा मैं इसलिए टाइम सेव भी हो जाता है तो बेटा जी कितने साल से आप पापा के साथ फल बेच रही हो मैं जब से सेकंड क्लास में तब से मैं काम कर रही हूँ अप्रोक्सीमेटली सेवन एट ईयरस हो गए होंगे फल बेचते हो पढ़ते भी हो फिर ਮੈਂ ਸਵੇਰੇ ਕੇ ਟਾਈਮ ਤੇ ਪੜ੍ਹਦੀ ਨਹੀਂ ਕਿਉਂਕਿ ਸਵੇਰੇ ਕੇ ਟਾਈਮ ਤੇ ਮੈਂ ਜੋ ਪੜ੍ਹੂ ਮੇਰੇ ਦਿਮਾਗ ਵਿੱਚ ਜਾਂਦਾ ਨਹੀਂ ਮੈਂ ਰਾਤ ਕੇ ਟਾਈਮ ਤੇ ਹੀ ਪੜ੍ਹਦੀ ਹਾਂ ਔਰ ਸਵੇਰੇ ਕੇ ਟਾਈਮ ਪਾਪਾ ਦਾ ਕੰਮ ਕਰ ਲੈਂਦੀ ਹੂ ਉਸਨੇ ਟਾਈਮ ਮੇਰੇ ਐਗਜ਼ਾਮ ਚੱਲ ਰਹੇ ਹਨ ਤਾਂ ਇਸ ਲਈ ਮੇਰੀ 11 ਵਜੇ ਛੁੱਟੀ ਹੋ ਜਾਂਦੀ ਤਾਂ ਆ ਕੇ ਪਾਪਾ ਦਾ ਕੰਮ ਕਰ ਦਿੰਦੀ ਹੂ ਔਰ ਰਾਤ ਕੋ ਮੈਂ 6 ਵਜੇ ਚਲ ਜਾਂਦੀ ਹੂ ਫਿਰ ਮੈਂ ਪੜ੍ਹ ਲੈਂਦੀ ਹੂ ਬੇਟੇ ਜੀ ਤੁਹਾਡੀ ਉਮਰ ਦੇ ਜਿਹੜੇ ਬੱਚੇ ਨੇ ਜ਼ਿਆਦਾਤਰ ਉਹਨਾਂ ਨੂੰ ਛੱਡ ਰਹਿਣਾ ਜਾਂ ਖੇਡਣਾ ਪਸੰਦ ਹੁੰਦਾ ਹੈ ਪਰ ਤੁਸੀਂ ਫਲ ਵੇਚਦੇ ਹੋ ਜਦੋਂ ਤੁਸੀਂ ਫ੍ਰੀ ਹੋ ਜਾਂਦੇ ਹੋ ਮਨ ਦੇ ਵਿੱਚ ਆਉਂਦਾ ਨਹੀਂ ਕਿ ਮੈਂ ਵੀ ਬੱਚਿਆਂ ਦੇ बट दूसरे बच्चों की तरह अपना टाइम क्यों वेस्ट करना है अपना काम सिर्फ अपने काम में लगाओ क्योंकि अभी से अगर अपने आप को फिट कर लोगे आगे की मुश्किलों के लिए क्योंकि फिर आपको आगे के मुश्किलों के लिए उतना डिफ़िकल्ट नहीं लगेगा आपको इसलिए अपनी बॉडी को वैसे करो अपनी एक्टिविटी भी वैसी हो जाती है मेरी इसकी वजह से मेरी एक मैथ्स की कैलकुलेशन भी इजी हो जाती है जो काम मुझे मल्टीप्लाई करके करना पड़ता है वो मेरे औरल हो जाता है ਮਲੋਰੀ ਜੇ ਤੁਸੀਂ ਫਲ ਵੇਚਦੇ ਹੋ ਤਾਂ ਤੁਹਾਡੀ ਪੜ੍ਹਾਈ ਵੀ ਨਾਲ-ਨਾਲ ਹੋ ਜਾਂਦੀ ਹੈ ਹਿਸਾਬ ਆਉਂਦਾ ਰਹਿੰਦਾ ਹੈ ਤੁਹਾਨੂੰ ਹਿਸਾਬ ਜਾਦ ਹੋ ਜਾਂਦਾ ਹੈ ਇਸ ਤਰ੍ਹਾਂ ਹੀ ਹੁੰਦਾ ਹੈ ਹਾਂਜੀ ਤੇ ਮੈਨੂੰ ਇਹ ਦੱਸੋ ਫਲਾਂ ਦੇ ਜਿਵੇਂ ਜਿਹੜੇ ਰੇਟ ਹੁੰਦੇ ਨੇ ਹਰ ਚੀਜ਼ ਦਾ ਆਪਣਾ ਆਪਣਾ ਮੁੱਲ ਹੁੰਦਾ ਹੈ ਤੁਹਾਨੂੰ ਸਭ ਦੇ ਮੁੱਲ ਜਾਦ ਨਹੀਂ ਜਦੋਂ ਪਿਤਾ ਜੀ ਤੁਹਾਡੇ ਦੂਰ ਜਾਂਦੇ ਨੇ ਇਹ ਤਾਂ ਤੁਸੀਂ ਫਲ ਵੇਚ ਲੈਂਦੇ ਹੋ ਭਈ ਹਾਂਜੀ ਮੈਨੂੰ ਸਭੀ ਚੀਜ਼ ਕੇ ਰੇਟ ਪਤਾ ਹੈ A to Z ਕੇ ਸਭੀ ਕੁ ਪਤਾ ਹੈ ਮੈਨੂੰ ਦੱਸੋ ਕਿਸ ਰੇ ਭਾਅ ਨਾਲ ਕਿਸ ਰੇਟ ਨਾਲ ਤੁਸੀਂ ਫਲ ਵੇਚਦੇ ਹੋ केला है साठ रुपये दर्जन है पाइन एप्पल सौ रुपये किलो है पपीता साठ रुपये किलो है ये सेब ढाई सौ है वो सेब डेढ़ सौ है वो जो मीठा है मीठा अस्सी रुपये किलो है मौसम्मी सौ दो किलो है अनार एक सौ अस्सी रुपये किलो है कीवी दो सौ की डिब्बी ये सेब एक सौ बीस रुपये किलो है अमरूद पचास रुपये किलो है नारियल सत्तर का है अंगूर अस्सी रुपये पाइया है ਜਾਨੀ ਕਿ ਤੁਹਾਡਾ ਮੈਥ ਜਿਹੜਾ ਹੈ ਫਲ ਫਰੂਟ ਵੇਚਣ ਨਾਲ ਪੂਰਾ ਸਹੀ ਚੱਲਦਾ ਹੈ ਜੇ ਹੋਰ ਵੀ ਤੁਸੀਂ ਤੁਹਾਨੂੰ ਜਾਚ ਆ ਜਾਂਦੀ ਹੈ ਬੋਲਣ ਦੀ ਜਾਂ ਪੜਨ ਦੀ ਵੀ ਜਾਚ ਆ ਰਹੀ ਹੈ ਇਸੇ ਮੇਰਾ ਕੌਨਫੀਡੈਂਸ ਵੀ ਵਧਾ ਰਹਤਾ ਹੈ ਸਟੇਜ ਕੌਨਫੀਡੈਂਸ ਇਸੇ ਦੂਰ ਹੋ ਜਾਂਦਾ ਹੈ ਮੇਰਾ ਜੀ ਜੀ ਜੋ ਸਟੇਜ ਮੇ ਜੋ ਸਟੇਜ ਫੀਅਰ ਹੁੰਦਾ ਹੈ ਨਾ ਉਹ ਫਿਰ ਨਹੀਂ ਰਹਤਾ ਅਗਰ ਆਪ ਇਹ ਕੰਮ ਕਰ ਲੇ ਤੋ ਕਿਉਂਕਿ ਆਪਕੇ ਅੰਦਰ ਕੌਨਫੀਡੈਂਸ ਹੋ ਜਾਂਦਾ ਹੈ ਕਿ ਫੇਸ ਟੂ ਫੇਸ ਕਨਵਰਸੇਸ਼ਨ ਕਰਨੇ ਕਾ ਇਸ ਲਈ ਬੇਟਾ ਜੀ ਪਰਿਵਾਰ ਦੇ ਵਿੱਚ ਛੋਟੇ ਮੈਂਬਰ ਨੇ ਤੁਹਾਡੇ ਹੋਰ ਵੀ ਭੈਣਾਂ ਨੇ ਜਾਂ ਭਰਾ ਹੈ ਇਹਨੂੰ ਤੁਹਾਡੇ मेरे फैमिली में टोटल फाइव मेंबर्स हैं मैं सबसे बड़ी हूँ घर में इससे मेरी एक छोटी सिस्टर एक छोटा ब्रदर है और मम्मी पापा हैं बड़े होने के लिए मुझे सारा काम करना पड़ता है नहीं, नहीं तो फ्रेंड ने सहेलिया तो ने फ्रूट फल भी फल फ्रूट कितने फ्रेंड्स मुझे देखते कॉन्फिडेंस फील करते हैं कि मेरे फ्रेंड कर रहे हैं काम उनके मम्मी पापा भी कभी देखते वो भी बोलते हैं कि कितनी अच्छी लड़की वो काम कर रही है ਇਸੇ ਕੰਫੀਡੈਂਸ ਮੇਰਾ ਔਰ ਕੰਫੀਡੈਂਸ ਲੈਵਲ ਵੱਧ ਜਾਂਦਾ ਹੈ ਪਰ ਤੇ ਮੇਰੇ ਜਿਆਦਾਤਰ ਬੱਚੇ ਨੇ ਜਿਹੜੇ ਤੁਹਾਡੀ ਉਮਰ ਦੇ ਹੁੰਦੇ ਨੇ ਉਹ ਇਹਨਾਂ ਚੀਜ਼ਾਂ ਨੂੰ ਮਹਿਸੂਸ ਕਰਦੇ ਨੇ ਜਿਵੇਂ ਅਸੀਂ ਰੇੜੀ ਦੇ ਫਰੂਟ ਵੇਚਾਂ ਜੇ ਸਾਡੇ ਫਰੈਂਡ ਜਾਂ ਸਾਡੇ ਦੋਸਤ ਇਸ ਚੀਜ਼ ਤੋਂ ਬੁਰਾ ਮੰਨਦੇ ਨੇ ਤੁਹਾਨੂੰ ਇਸ ਤਰ੍ਹਾਂ ਫੀਲ ਨਹੀਂ ਹੁੰਦਾ ਤੇ ਤੁਹਾਡੇ ਫਰੈਂਡ ਤੁਹਾਡੇ ਤੋਂ ਬੁਰਾ ਮੰਨਣ ਜੀ ਮੇਰੇ ਫਰੈਂਡਸ ਕਦੇ ਬੁਰਾ ਮੰਨੇ ਹੀ ਨਹੀਂ ਐ ਇਤਨਾ ਕਿ ਮੇਰੇ ਟੀਚਰਸ ਵੀ ਮੇਰੀ ਕਰਦੇ ਹੈ ਕਿ ਬੱਚੇ ਕੰਮ ਕਰਤੀ ਹੈ ਬਹੁਤ ਅੱਛੀ ਲੜਕੀ ਹੈ ਮੇਰੇ ਬਹੁਤ ਜ਼ਿਆਦਾ ਕਲਾਸ ਵਿੱਚ ਵੀ ਤਾਰੀਫ ਹੁੰਦੀ ਹੈ ਪੇਰੈਂਟਸ ਵੀ ਕਿੰਨੇ ਮੇਰੀ ਬਹੁਤ ਤਾਰੀਫ ਕਰਦੇ ਇਸ ਵਿੱਚ ਐਸਾ ਕੋਈ ਬਾਦ ਨਹੀਂ ਕਿਉਂਕਿ ਅਗਰ ਆਪਣੇ ਕੰਮ ਮੈਂ ਸ਼ਰਮਿੰਦਾ ਮਹਿਸੂਸ ਕਰੋਗੇ ਤਾਂ ਆਪ ਕੋਈ ਕੰਮ ਨਹੀਂ ਕਰ ਪਾਓਗੇ ਇਸ ਤੇ ਬੇਟਾ ਜੀ ਜ਼ਿਆਦਾਤਰ ਸਾਡੇ ਸਮਾਜ ਦੇ ਵਿੱਚ ਤੁਸੀਂ ਵੀ ਸਮਝਦੇ ਹੋ ਜੀ ਧੀਆ ਨੂੰ ਜੰਮਣ ਤੋਂ ਡਰਦੇ ਨੇ ਸਮਝਦੇ ਨੇ ਜੀ ਧੀਆ ਬੋਝ ਹੁੰਦੀਆਂ ਨੇ ਜ਼ਿਆਦਾਤਰ ਪਰ ਤੁਸੀਂ ਇੱਥੇ ਸਰਵਨ ਪੁੱਤ ਦੀ ਤਰ੍ਹਾਂ ਆਪਣੇ ਬਾਪ ਦੇ ਨਾਲ ਆਪਣੇ ਪਿਤਾ ਜੀ ਦਾ ਸਹਾਰਾ ਬਣੇ ਹੋਏ ਹੋ ਕਿਸ ਅਪੀਲ ਚ ਲਾਉਣੀ ਚਾਹੁੰਦੇ ਹੋ ਜਿਹੜੇ ਧੀਆ ਨੂੰ ਬਹੁਤ ਸਮਝਦੇ ਨੇ ਸਰ ਕੁਛ ਨਹੀਂ ਹੈ ਅਗਰ ਆਪ जैसे बॉयज़ को पालते हो वैसे अगर गर्ल्स को भी पालोगे तो कुछ नहीं होता है अगर ये आप करोगे कि लड़कियों को नहीं थो, थोड़, थोड़ा दे के करना है लड़कों को ज़्यादा दे करना है तब तो बीच तो में डिस्ट्रेक्शन होती है तो वो दोनों फिर अलग अलग होगा ही इसलिए ऐसा नहीं करना चाहिए जैसे आप जिस जैसे आप लड़कों को पालते हो वैसे लड़कियों को भी पालो तो आपको जरूर पता चलेगा कि लड़कियाँ नहीं लड़कियाँ कम नहीं है लड़कों से लड़कियाँ भी उनसे ऊपर है पूजा मेरी थी ਹਰ ਬੱਚੇ ਦੇ ਸੁਪਨੇ ਹੁੰਦੇ ਨੇ ਤੁਸੀਂ ਜਿਹੜੇ ਸੁਪਨੇ ਸਜਾਏ ਨੇ ਕੀ ਬਨਣਾ ਚਾਹੁੰਦੇ ਹੋ ਪੜ੍ਹਾਈ ਤੋਂ ਬਾਅਦ ਮੈਂ ਬੜਿਆ ਕਿ ਡਾਕਟਰ ਬਨਣਾ ਚਾਹਤੀ ਹਾਂ ਔਰ ਆਪਣੇ ਮੰਮੀ ਪਾਪਾ ਦਾ ਨਾਮ ਰੋਸ਼ਨ ਕਰਨਾ ਚਾਹਤੀ ਹਾਂ ਪੜ੍ਹਾਈ ਡਾਕਟਰ ਬਨਨੋਂ ਆਸਤੇ ਬਹੁਤ ਪੈਸਿਆਂ ਦੀ ਜ਼ਰੂਰਤ ਪਵੇਗੀ ਇਸੇ ਲਈ ਪੈਸੇ ਜੁੜ ਰਹੇ ਹੋ ਤੁਸੀਂ ਪਾਪਾ ਦੇ ਨਾਲ ਡਿਊਟੀ ਜਾ ਰਹੇ ਹੋ ਅਜਾ ਰ ਤੁਹਾਡਾ ਮਕਸਦ ਰਹੇਗਾ ਤਾਂ کہیں ਨਾ کہیں ਸੇ ਤੋਂ ਰਸਤਾ ਨਿਕਲ ਹੀ ਜਾਏਗਾ ਇਸ ਲਈ ਬਸ ਕਰ ਹੀ ਜਾ ਰਹੇ ਹਾਂ ਟਾਈਮ ਆਨੇ ਤੇ ਪਤਾ ਚਲੇਗਾ ਕੀ ਹੁੰਦਾ ਹੈ ਜਿਆਦਾਤਰ ਧੀਆ ਜਿਹੜੀਆਂ ਬੱਚੇ ਨੇ ਸਾਡੇ ਉਹ ਟੀਵੀ ਵੀ ਬਹੁਤ ਦੇਖਦੇ ਨੇ ਮੋਬਾਈਲ ਤੇ ਵਿਜੀ ਰਹਿੰਦੇ ਨੇ ਤੁਸੀਂ ਮੋਬਾਈਲ ਜਾਂ ਟੀਵੀ ਨਹੀਂ ਦੇਖਦੇ ਅਸੀਂ ਦੇਖਦੇ ਹਾਂ ਕਿ ਤੁਸੀਂ ਹੁਣ ਦੁਪਹਿਰ ਦਾ ਟਾਈਮ ਆ ਫਲ ਵੇਚ ਰਹੇ ਹੋ ਮੋਬਾਈਲ ਜਾਂ ਟੀਵੀ ਨਹੀਂ ਦੇਖਦੇ ਤੁਸੀਂ ਇਹ ਟਾਈਮ ਮੇਰਾ ਕੰਜ਼ਿਊਮ ਹੋ ਜਾਂਦਾ ਹੈ ਕੰਮ ਕਰਨੇ ਵੇ ਇਸ ਲਈ ਮੈਂ ਜਿਆਦਾ ਮੋਬਾਈਲ ਨਹੀਂ ਦੇਤੀ ਹੂੰ ਦੇਖਤੀ ਹੂੰ ਇਹ ਬਾਤ ਨੇ ਕਿ ਨਹੀਂ ਦੇਖਤੀ ਸਿਰਫ ਇੱਕ ਘੰਟਾ ਤੋਂ ਉਤਨਾ ਚੱਲਦਾ ਹੈ ਬਾ ਇਹ ਛੋਟੀ ਜੀ ਸਾਡੀ ਧੀ ਹੈ ਬੇਟੀ ਹੈ ਸਾਡੀ ਬਹੁਤ ਪਿਆਰੀ ਬੱਚੀ ਹੈ ਆਪਣੇ ਬਾਪ ਦਾ ਸਹਾਰਾ ਬਣੀ ਹੋਈ ਹੈ ਸਰਵਨ ਪੁੱਤ ਬਣ ਕੇ ਜਿਹੜਾ ਆਪਣੇ ਬਾਪ ਦੇ ਨਾਲ ਸਹਾਰਾ ਬਣੀ ਹੋਈ ਹੈ ਤੇ ਰੇੜੀ ਦੇ ਉੱਪਰ ਫਲ ਵੇਚਦੀ ਹੋਈ ਨਜ਼ਰ ਆਉਂਦੀ ਹੈ ਦੁਪਹਿਰ ਦਾ ਸਮਾਂ ਹੈ ਲੇਕਿਨ ਇਹ ਬੱਚੀ ਸਾਡੀ ਹੈ ਜੋ ਆਪਣੇ ਪਿਤਾ ਜੀ ਦੇ ਨਾਲ ਹੱਥ ਵੜਾਉਂਦੀ ਹੈ ਫਲ ਵੇਚਦੀ ਹੈ ਤੇ ਆਪਣਾ ਪਰਿਵਾਰ ਚਲਾ ਰਹੇ ਨੇ ਤਾਂ ਬੇਟੀ ਦਾ ਇਹ ਵੀ ਜਣਾ ਹੈ ਕਿ ਮੈਨੂੰ ਇਸ ਤੋਂ ਸਿਹਤ ਮਿਲਦੀ ਹੈ ਕਿ ਵੇਲੇ ਬੈਨ ਨਾਲ ਟਾਈਮ ਬਰਬਾਦ ਨਹੀਂ ਕਰਨਾ ਆਪਣਾ ਟਾਈਮ ਬਚਾਉਣਾ ਹੈ ਅਤੇ ਡਾਕਟਰ ਬਨਣਾ ਚਾਹੁੰਦੀ ਹੈ ਸਾਡੀ ਧੀ ਇਸ ਦੇ ਸੁਪਨੇ ਸੱਚ ਜ਼ਰੂਰ ਹੋਣੇ ਚਾਹੀਦੇ ਨੇ ਇਸ ਦੇ ਸੁਪਨਿਆਂ ਨੂੰ ਬੂਰ ਜ਼ਰੂਰ ਪਹਿਣਾ ਚਾਹੀਦਾ ਹੈ ਜੀ ਅਪੀਲ ਕਰਨੀ ਚਾਹੁੰਦੇ ਹੋ ਜਿਹੜੇ ਤੁਹਾਨੂੰ ਦੇਖ ਰਹੇ ਨੇ ਜਾਂ ਜਿਹੜੇ ਬੱਚੇ ਤੁਹਾਡੇ ਜਿਹੇ ਬੱਚੇ ਨੇ ਉਹਨਾਂ ਨੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ ਮੈਂ ਇਹ ਬੋਲਣਾ ਚਾਹਤੀ ਹਾਂ ਕਿ ਆਪਣੇ ਕੰਮ ਵਿੱਚ ਕਦੇ ਵੀ ਸ਼ਰਮਿੰਦਾ ਮਹਿਸੂਸ ਮਤ ਕਰੋ ਜੋ ਪੇਰੈਂਟਸ ਬੋਲਤੇ ਉਹ ਕੰਮ ਕਰਨਾ ਚਾਹੀਏ ਹਮੇ ਔਰ ਅਗਰ ਅਭੀ ਸੇ ਆਪਣੀ ਬੋਡੀ ਕੋ ਆਪ ਉਸ ਵੈਸੇ ਮਤਲਬ ਕਿ सच में ऐसे कर लोगे तो आपको आगे जाके उतनी डिफिकल्टी नहीं आएगी जितनी आगे जाके बच्चों को होती है ਤਾਂ ਜਿਹੋ ਜਿਹਾ ਢਾਲ ਲੋ ਜਿਹੋ ਜਿਹਾ ਹੀ ਰਹੋ ਜੇ ਤਾਂ ਪੁੱਤਾਂ ਨਾਲੋਂ ਧੀਆਂ ਵੀ ਜ਼ਿਆਦਾ ਸਮਝਦਾਰ ਹੁੰਦੀਆਂ ਨੇ ਧੀਆਂ ਬੋਝ ਨਹੀਂ ਹੁੰਦੀਆਂ ਧੀਆਂ ਮਾਂ-ਬਾਪ ਦਾ ਦਰਦ ਸਮਝਦੀਆਂ ਨੇ ਤਾਂ ਇਹ ਧੀ ਜਿਹੜੀ ਐ 10ਵੀਂ ਦੇ ਵਿੱਚ ਪੜ੍ਹਦੀ ਐ ਤੇ ਆਪਣੇ ਬਾਪ ਦਾ ਸਹਾਰਾ ਬਣੀ ਹੋਈ ਐ ਰੇੜੀ ਤੇ ਫਲ ਵੇਚਦੀ ਹੋਈ ਨਜ਼ਰ ਆਉਂਦੀ ਐ ਤਾਂ ਪੂਜਾ ਦੇ ਪਿਤਾ ਜੀ ਵੀ ਸਾਡੇ ਨਾਲ ਨੇ ਜਲਵਾਟ ਜ਼ਰੂਰ ਕਰਦੇ ਆਂ ਹਾਂਜੀ ਵੀਰ ਜੀ बड़ी प्यारी बच्ची है नाल फल वेच रही है फ्रूट वेच रही है उम्र चाहे छोटी है लेकिन सब समझती है कि पिता का सहारा बनना बहुत जरूरी है माण महसूस होंगे यह बच्चे बहुत बढ़िया अच्छी बच्ची है पढ़ती भी है लायक ही है मतलब है अपना मेहनत करती पूरी रात की ग्यारह बारह बजे तक पढ़ती रहती है अब देखो फिर रात को पेपर था ग्यारह बारह दो बजे तक पढ़ी थी पढ़ के फिर सवेरे उठी पाँच बजे फिर पढ़ी पढ़ के फिर दोबारा मतलब उठ के फिर नहा धो के फिर स्कूल गई पेपर देने फिर वहां से आई फिर आती है नहा धो के खा के फिर शाम को 5 बजे आ जाती है एक दो घंटे बैठ जाती है तो हम भी जाते हैं रोटी पानी नहा धो लेता हूं अपना जैसे छिन्ने बच्चे ने थोड़े सर तीन तो ये सब तो बड़ी बच्ची है थोड़ी हां जी बड़ी गुड़िया है बेटा भी है थोड़ा छोटा है वो ਇਹ ਕਿਵੇਂ ਸਮਝਦੇ ਕਿ ਬੇਟੀ ਹੋਈ ਤੁਹਾਡਾ ਸਹਾਰਾ ਬਣੀ ਹੋਈ ਹੈ ਜਿਉਂ ਜਿ ਫਲ ਫਰੂਟ ਵੇਚਣਾ ਬੜੀ ਵੱਡੀ ਗੱਲ ਹੁੰਦੀ ਹੈ ਉਹ ਵੀ ਰੇੜੀ ਦੇ ਉੱਪਰ ਹੈ ਨਾ ਤੇ ਇੱਕ ਸਹਾਰਾ ਬਣੀ ਹੋਈ ਹੈ ਕਿਵੇਂ ਸੋਚਦੇ ਹੋ ਦੂਜੇ ਬੱਚਿਆਂ ਨਾਲੋਂ ਕਿੰਨਾ ਜ ਮਾਨ ਮਹਿਸੂਸ ਹੁੰਦਾ ਇਹਨਾਂ ਨੂੰ ਬਹੁਤ ਬੜੀਆਂ ਹੈ ਅੱਛੇ ਬੱਚੀ ਹੈ ਕੰਮ ਕਰਦੀ ਹੈ ਕੰਮ ਕਰਨੇ ਕੋਈ ਸ਼ਰਮਿੰਦੀ ਨਹੀਂ ਕਰਦੀ ਹੈ ਮਤਲਬ ਪੜ੍ਹ ਕੇ ਵੀ ਆਤੀ ਆਪਣਾ ਕੰਮ पे ਵੀ ਜੀ ਆਤੀ ਹੈ ਮਤਲਬ ਇਹ ਨਹੀਂ ਕਹਦੀ ਕਿ ਮੈਨੇ ਨਹੀਂ ਆਣਾ ਹੈ ਦੁਕਾਨ ਤੇ ਆਉਂਦੀ ਹੈ ਕੰਮੋਂ ਕਰਾਤੀ ਹੈ ਆਪਣਾ ਕੰਮ ਕਰਕੇ ਫਿਰ ਸਾਮ ਕਾ ਫਿਰ ਮੈਂ ਵੇਖ ਦੇ ਦਤਾ ਹੂੰ 6 ਵਜੇ ਲਾ ਕੇ ਸਭ ਵੇਖ ਦੇ ਦਤਾ ਹੂੰ ਘਰ ਜਾ ਆਪਣਾ ਨਹਾ ਧੋ ਕੇ ਆਪਣਾ ਰੋਟੀ ਪਾਣੀ ਖਾ ਕੇ ਫਿਰ ਨਹਾ ਧੋ ਕੇ ਆਪਣਾ ਪੜਤੀ ਲਿਖਤੀ ਹੈ ਜੇ ਜੀ ਮੈਨੂੰ ਇਹ ਦੱਸੋ ਜਦੋਂ ਬੱਚੀ ਪਹਿਲਾਂ ਆਉਂਦੀ ਸੀ ਤੋਂੜੇ ਇਥੇ ਨਾਲ ਹੱਥ ਵਡਾਉਂਦੀ ਸੀ ਕਹਦੀ ਹੋਇਆ ਇਸਨੇ ਫਾਲਾ ਦਾ ਸਸਤੇ ਰੇਟ ਤੇ ਵੇਚਦਾ ਹੋਵੇ ਜਾਂ ਵੱਧ ਰੇਟ ਤੇ ਵੇਚਦਾ ਹੋਵੇ ਇਸ ਤਰ੍ਹਾਂ ਹੁੰਦਾ ਕਿ ਜਿਆਦਾਤਰ ਬੱਚਿਆਂ ਨੂੰ ਨਹੀਂ ਪਤਾ ਹੁੰਦਾ ਜਿਹੜੀ ਹੈਗੀ ਨਾ ਇਹ 8 ਸਾਲ ਕੀ ਹੈਗੀ ਸੀ ਤੇ ਆਈ ਦੁਕਾਨ ਤੇ ਮੈਨੇ ਕਹੀਂ ਜਾਣਾ ਥਾ ਛੋਟੀ ਬੇਟੀ ਹੈ ਜੋ ਇਸੇ तो उसको तबीयत थोड़ा ख़राब था तो उसका मतलब दवाई लेने जाना था तो मैंने चले गए उसकी दवाई लेने सौ रुपये किलो बेच रहे थे तो उसने साठ भी बेच दिया था फिर हमने कुछ नहीं बोला मैं है चलो कोई बात नहीं बेचते दिया ना मैंने उसको कुछ नहीं बोला था फिर ऐसे बेचते बेचते तो उसको आदत पड़ गई बेचने मतलब फिर उसको जो बोल देते थे वही भारे रेट बेच देती थी कम बेसी नहीं करती थी ये जड़ा पूजा था पिताजी ने अतः मान महसूस दे ਜਦੋਂ ਜੇ ਧੀਆਂ ਬਾਪ ਦਾ ਸਹਾਰਾ ਬਣਦੀਆਂ ਨੇ ਸਰਵਨ ਪੁੱਤ ਦੀ ਤਰ੍ਹਾਂ ਆਪਣੇ ਬਾਪ ਦਾ ਸਹਾਰਾ ਬਣੀ ਹੋਈ ਹੈ ਮੈਂ ਉਹਨਾਂ ਨੂੰ ਲਾਂਦਾ ਪਾਉਣਾ ਜਿਹੜੇ ਧੀਆਂ ਨੂੰ ਜੰਮਣ ਤੋਂ ਡਰਦੇ ਨੇ ਧੀਆਂ ਬੋਝ ਨਹੀਂ ਹੁੰਦੀਆਂ ਧੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਆਪਣੇ ਬਾਪ ਨੂੰ ਸਮਝਦੀਆਂ ਨੇ ਦਰਦ ਨੂੰ ਸਮਝਦੀਆਂ ਨੇ ਆਪਣੇ ਪਰਿਵਾਰ ਦਾ ਦਰਦ ਵਡਾਉਂਦੀਆਂ ਨੇ ਧੀਆਂ ਦਾ ਜਿਹੜਾ ਬੋਝ ਨਹੀਂ ਸਮਝਣਾ ਚਾਹੀਦਾ ਇਹ ਜਿੰਦਾ ਮਿਸਾਲ ਹੈ ਪੂਜਾ ਚਾਹੇ ਉਮਰ 15 ਸਾਲ ਹੈ ਲੇਕਿਨ ਆਪਣੇ ਬਾਪ ਦਾ ਸਹਾਰਾ ਬਣੀ ਹੋਈ ਹੈ ਸੋ ਸਾਨੂੰ ਚਾਹੀਦਾ ਜੇ ਇਹੋ ਜਿਹੇ ਬੱਚਿਆਂ ਦਾ ਹੌਸਲਾ ਫਜਾਈ ਜ਼ਰੂਰ ਹੋਣੀ ਚਾਹੀਦੀ ਹੈ ਜੇ ਤੁਸੀਂ ਵੀ ਅੰਮ੍ਰਿਤਸਰ ਆ ਰਹੇ ਹੋ ਤਾਂ ਜ਼ਰੂਰ ਇਥੋਂ ਫਲ ਫਰੂਟ ਲਓ ਜਿਸ ਨਾਲ ਪੂਜਾ ਦਾ ਹੌਸਲਾ ਵਧੇ ਜਾ ਅਤੇ ਇਹਨਾਂ ਦਾ ਪਰਿਵਾਰ ਚੱਲੇਗਾ ਸੋ ਮੈਨੂੰ ਦਿਓ ਇਜਾਜ਼ਤ ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੇ ਲਾਲੀ ਅੰਮ੍ਰਿਤਸਰ